ਜਿਹੜੀਆਂ ਫੌਜਾਂ, ਉਹਨਾਂ ਤੇ ਤੁਸੀਂ ਫੋਰਸਾਂ ਲਾਤੀਆਂ। ਓਏ ਪਤੰਦਰੋ ਭੜੂਓ, ਇਹ ਤਾਂ ਤੇਰਾਂ ਮਹੀਨੇ ਦਿੱਲੀ ਬਹਿ ਕੇ ਆਏ ਐ। ਇਹਨਾਂ ਨੇ ਕਿਸੇ ਦਾ ਪੱਤਾ ਨਹੀਂ ਤੋੜਿਆ, ਪੱਤਾ। ਜਿਹੜੀ ਗੱਲ ਕਹਿਤੀ ਬਈ, ਉਹ ਪਕਾਈ ਐ। ਪੀਸਫੁਲ ਜਾਬਤੇ ਦੇ ਵਿੱਚ ਰਹਿ ਕੇ ਅਸੀਂ ਉਹ ਮੋਰਚੇ ਜਿੱਤ ਕੇ ਆਏ ਐ। ਇਹ ਉਹ ਫੌਜਾਂ ਬਾਈ। ਤੇ ਕੀ ਬਾਈ ਇੱਥੋਂ ਦਾ ਪ੍ਰਸ਼ਾਸਨ ਹੰਸਰਾਜ ਤੇ ਕਾਰਵਾਈ ਕਰੂਗਾ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਇਹ ਕਿਹਾ ਸੀਗਾ ਵੀ ਇਹ ਕਿਹੜੀ ਜਰਨੈਲ ਕੌਮ ਹੈ, ਸੱਤ ਸੌ ਵੀਹ ਮਰਾ ਕੇ ਭੰਗੜੇ ਪਾਈ ਜਾਂਦੇ ਨੇ, ਜਿਹੜਾ ਸ਼ਹੀਦਾਂ ਦਾ ਮਜ਼ਾਕ ਉਡਾਉਂਦਾ ਹੈ? ਕੀ ਇੱਥੋਂ ਦਾ ਪ੍ਰਸ਼ਾਸਨ ਉਹ ਹੌਬੀ ਧਾਲੀਵਾਲ ਤੇ ਕਾਰਵਾਈ ਕਰੂਗਾ, ਜਿਹੜਾ ਦਾ ਸੀ ਮੈਨੂੰ ਬੜੇ ਤਰੀਕੇ ਨਾਲ ਗਾਲ ਕੱਢਣੀ ਆਉਂਦੀ ਹੈ? ਕੀ ਇੱਥੋਂ ਦਾ ਪ੍ਰਸ਼ਾਸਨ ਹੰਸਰਾਜ ਤੇ ਕਾਰਵਾਈ ਕਰੂਗਾ, ਜਿਹੜਾ ਇਹ ਕੱਲ੍ਹ ਬੋਲਿਆ, ਆਂਹਦਾ ਮੈਂ ਤਾਂ ਮਜ਼ਦੂਰਾਂ ਨੂੰ ਜੇ ਕਹਿ ਦਿਆਂ, ਇਹ ਧਰਤੀ ਨੂੰ ਅੱਗ ਲਾ ਦੇਣਗੇ, ਅੱਗ। ਓਏ ਭਰਾਵੋ, ਇਹ ਭਾਈਚਾਰੇ ਦੇ ਵਿੱਚ ਪਚੱਤਰ ਸਾਲ ਹੋ ਗਏ ਕਿਸਾਨਾਂ ਮਜ਼ਦੂਰਾਂ ਦੇ ਵਿੱਚ, ਹਿੰਦੂ ਮੁਸਲਮ ਸਿੱਖ ਈਸਾਈ ਦੇ ਵਿੱਚ ਪੱਤੇ ਖੇਡ ਕੇ ਸਰਕਾਰਾਂ ਬਣਾਉਂਦੇ ਆਏ ਨੇ। ਤੇ ਸਾਡੇ ਗੁਰੂਆਂ ਨੇ ਕੀ ਕਿਹਾ ਸੀ? ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਭਾਈ ਭਾਈ। ਮਜ਼ਦੂਰ ਕੌਣ ਨੇ? ਮਜ਼ਦੂਰ ਸਾਡੇ ਨੇ। ਮਜ਼ਦੂਰ ਉਹ ਨੇ ਜਿਹੜੇ ਬਾੜਾਂ ਦੇ ਵਿੱਚ ਵੱਲੀਆਂ ਚੁਗਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਵਿਆਈਆਂ ਨੇ, ਜਿਨ੍ਹਾਂ ਦੇ ਸਿਰ ਗਲ ਗਲ ਕਰਜ਼ਾ, ਜਿਨ੍ਹਾਂ ਦੀ ਛੱਤ ਡਿੱਗਣ ਵਾਲੀ ਹੈ। ਕੀ ਹੰਸਰਾਜ ਜੀ, ਤੂੰ ਮਜ਼ਦੂਰ ਹੈ? ਤੂੰ ਰਜਵਾੜਾ ਹੈ, ਤੇਰੇ ਕੋਲੇ ਪੰਜਾਹ ਪੰਜਾਹ ਲੱਖ ਵਾਲੀਆਂ ਲੈਂਡ ਕਰੂਜ਼ਰਾਂ ਨੇ, ਦਸ ਦਸ ਕਰੋੜ ਦੇ ਤੇਰੇ ਕੋਲੇ ਮਹਿਲ ਨੇ, ਤੇਰੇ ਕੋਲੇ ਸੌ ਏਕੜ ਦੇ, ਦੋ ਸੌ ਏਕੜ ਦੇ ਵਿੱਚ ਬਾਗ ਲੱਗੇ ਹੋਏ ਨੇ। ਤੂੰ ਮਜ਼ਦੂਰ ਬਾਈ ਕਿਵੇਂ ਕਹਿ ਸਕਦਾ ਹੈ? ਤੈਨੂੰ ਪਿਛਲੇ ਦਿਨੀਂ ਅਸੀਂ ਪੁੱਛਿਆ ਵੀ ਮਜ਼ਦੂਰਾਂ ਦੀ ਦਿਹਾੜੀ ਕਿੰਨੀ ਹੈ, ਤੂੰ ਕੀ ਆਖਿਆ? ਕੋਈ ਨਹੀਂ, ਪਤਾ ਕਰ ਲਾਂਗੇ। ਮੈਂ ਕੀ ਕਲਰਕ ਲੱਗਿਆ? ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਆਵਾਜ਼ ਕੀ ਚੱਕੇਗਾ, ਜਦੋਂ ਤੈਨੂੰ ਐ ਨਹੀਂ ਪਤਾ ਮਜ਼ਦੂਰਾਂ ਦੀ ਸਰਕਾਰੀ ਦਿਹਾੜੀ ਕਿੰਨੀ ਹੈ? ਫਿਰ ਤੂੰ ਕੀ ਕਹੇਗਾ ਦਿਹਾੜੀ ਦੇ ਵਿੱਚ ਕੀ ਵਾਧਾ ਹੋਵੇ? ਭਰਾਵੋ, ਮਜ਼ਦੂਰਾਂ ਦੀ ਦਿਹਾੜੀ ਦਾ ਤਾਂ ਮੈਨੂੰ ਪਤਾ ਨਹੀਂ ਕਿੰਨੀ ਹੈ। ਇਹ ਪੱਤੇ ਖੇਡਦੇ ਆ। ਉਹ ਜਾਗ ਜਾਓ ਭਰਾਵੋ, ਇੱਥੇ ਕਿਸਾਨ, ਮਜ਼ਦੂਰ, ਦੁਕਾਨਦਾਰ, ਨੌਜਵਾਨ, ਮੁਲਾਜ਼ਮ ਦਾ ਨਾਅਰਾ ਵੱਜਦਾ। ਲੋਕੋ ਸਾਨੂੰ ਪਾੜ ਕੇ ਰਾਜ ਕਰ ਰਹੇ ਨੇ। ਇਹ ਉਹ ਲੋਕ ਨੇ ਜਿਹਨਾਂ ਦਰਿੰਦੇ ਨੇ ਜਦੋਂ ਮੋਦੀ ਆ ਗਿਆ, ਇਹ ਉਹ ਲੋਕ ਆ।